ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹਾਂ ਅਬੋਹਰ ਦੀ ਨਵੀਂ ਅਨਾਜ ਮੰਡੀ ਵਿੱਚ। ਪਿੱਛੇ ਤੁਸੀਂ ਦੇਖ ਰਹੇ ਹੋ ਝੁੱਗੀਆਂ ਝੋਪੜੀਆਂ ਹਟਾਈਆਂ ਜਾ ਰਹੀਆਂ ਨੇ। ਇਹ ਮਾਰਕੀਟ ਕਮੇਟੀ ਦੇ ਵਿੱਚ ਕਰੀਬ ਕਰੀਬ ਸੌ ਦੇ ਕਰੀਬ ਇਹ ਝੁੱਗੀਆਂ ਬਣੀਆਂ ਹੋਈਆਂ ਸੀ, ਜੋ ਕਿ ਕਾਫੀ ਸਾਲਾਂ ਤੋਂ ਬਣੀਆਂ ਸੀ। ਲੇਕਿਨ ਹੁਣ ਜਦੋਂ ਝੋਨੇ ਦੀ ਫਸਲ ਆਈ ਤੇ ਅ, ਸਬਜ਼ੀਆਂ ਸਬਜ਼ੀ ਮੰਡੀ ਜਿਹੜੀ ਹੈਗੀ ਆ, ਉਹਦੇ ਵਿੱਚ ਚੋਰੀਆਂ ਦੀਆਂ ਸ਼ਿਕਾਇਤਾਂ ਆਉਣ ਤੋਂ ਬਾਅਦ ਮਾਰਕੀਟ ਕਮੇਟੀ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਲਿਆ ਗਿਆ। ਇਹਨਾਂ ਨੂੰ ਪਹਿਲਾਂ ਨੋਟਿਸ ਦਿੱਤਾ ਗਿਆ ਸੀਗਾ ਕਿ ਤੁਸੀਂ ਆਪਣੀਆਂ ਝੁੱਗੀਆਂ ਚੁੱਕ ਲਓ, ਨਹੀਂ ਤਾਂ ਅਸੀਂ ਹਟਾ ਦੇਵਾਂਗੇ। ਲੇਕਿਨ ਜੇ ਉਹ ਜਿਹੜੇ ਗਰੀਬ ਲੋਕ ਨੇ, ਇਹਨਾਂ ਨੇ ਆਪਣੀਆਂ ਝੁੱਗੀਆਂ ਨਹੀਂ ਹਟਾਈਆਂ ਤੇ ਹੁਣ ਮਾਰਕੀਟ ਕਮੇਟੀ ਵੱਲੋਂ ਇਸ ਤਰ੍ਹਾਂ ਹੀ ਮਸ਼ੀਨਾਂ ਲਿਆ ਕੇ ਇਹ ਮਸ਼ੀਨਾਂ ਦੇ ਮਾਰਫਤ ਹੁਣ ਝੁੱਗੀਆਂ ਨੂੰ ਹਟਾਇਆ ਜਾ ਰਿਹਾ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨਾਲ, ਇੱਥੇ ਜੋ ਗਰੀਬ ਲੋਕ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿੰਨੇ ਸਾਲਾਂ ਤੋਂ ਰਹਿ ਰਹੇ ਸੀ। ਦੋਵੇਂ ਪੱਖ ਹੀ ਸੁਣਾਵਾਂਗੇ। ਲੇਕਿਨ ਸਮੱਸਿਆ ਇਹ ਹੈਗੀ ਹੈ ਵੀ ਇੱਥੇ ਚੋਰੀਆਂ ਬਹੁਤ ਜ਼ਿਆਦਾ ਵੱਧ ਗਈਆਂ ਸੀ, ਜਿਸ ਕਰਕੇ ਕਿਸਾਨ ਤੇ ਆੜ੍ਹਤੀ ਬਹੁਤ ਪਰੇਸ਼ਾਨ ਸੀ। ਇਸੇ ਕਰਕੇ ਮਾਰਕੀਟ ਕਮੇਟੀ ਪ੍ਰਸ਼ਾਸਨ ਨੂੰ ਝੁੱਗੀਆਂ ਹਟਾਉਣ ਦਾ ਫੈਸਲਾ ਲੈਣਾ ਪਿਆ। ਮਨਚੰਦਾ ਜੀ, ਇਹ ਜੋ ਝੁੱਗੀਆਂ ਹਟਾਈਆਂ ਗਈਆਂ, ਇਹਨਾਂ ਬਾਰੇ ਕੀ ਕਹਿਣਾ ਤੁਹਾਨੂੰ?
ਮੈਂ ਕਹਿੰਦਾ ਵੀਹ ਸਾਲ ਹੋ ਗਏ ਬੈਠਿਆਂ ਨੂੰ, ਜਿਹੜੇ ਬੰਦੇ ਬੈਠੇ ਬਾਈ ਸਾਲ ਹੋ ਗਏ। ਸਾਡੇ ਦੁਕਾਨਾਂ ਸੁੰਨੀਆਂ ਸੀਗੀਆਂ।
ਹੂੰ।
ਇਹਨਾਂ ਨੇ ਚੋਰੀਆਂ ਵਾਧੂ ਹੁੰਦੀਆਂ ਸੀਗੀਆਂ।
ਅੱਛਾ ਜੀ।
ਇਹਨਾਂ ਆਉਣ ਤੋਂ ਬਾਅਦ ਸਾਡੀ ਚੋਰੀ ਨਹੀਂ ਅਜੇ ਤੱਕ ਕਰੀ ਹੋਈ, ਵੀਹ ਸਾਲ ਹੋ ਗਏ।
ਠੀਕ ਹੈ।
ਨਹੀਂ ਤਾਂ ਪਹਿਲੇ ਆਪਣੀ ਦੁਕਾਨ ਤੇ ਸੀਗੀ, ਇਹ ਨਹੀਂ ਸੀਗੇ। ਸਾਡੀ ਚੋਰੀ ਹੋ ਗਈ, ਪੇਟੀ ਵੀ ਚੱਕ ਕੇ ਲੈ ਗਏ, ਸਮਾਨ ਵੀ ਤੋੜ ਫੋੜ ਕੇ ਲੈ ਗਏ।
ਹੂੰ।
ਸਾਡਾ ਦੋ ਤਿੰਨ ਲੱਖ ਦਾ ਨੁਕਸਾਨ ਹੋ ਗਿਆ ਸੀ ਉਦੋਂ।
ਉਧਰੋਂ ਕਿਸਾਨਾਂ ਦਾ ਕਹਿਣਾ ਵੀ ਝੋਨੇ ਦੀ ਚੋਰੀ ਹੁੰਦੀ ਹੈ, ਸਬਜ਼ੀਆਂ ਦੀ ਚੋਰੀ ਹੁੰਦੀ ਹੈ।
ਬਿਲਕੁਲ ਇਹ ਨਹੀਂ ਕਰਦੇ, ਇਹ ਬਿਲਕੁਲ ਕਿਸੇ ਮੰਡੀ ਜਾਂਦੇ ਹੀ ਨਹੀਂਗੇ। ਜਿਹੜੇ ਬਾਕੀ ਲੇਬਰ ਆਈ ਸਾਡੀ ਲੇਬਰ, ਉਹਨਾਂ ਲੇਬਰ ਤਾਂ ਝੁੱਗੀਆਂ ਬਣਾ ਕੇ ਬੈਠੇਗੀ, ਉਹ ਕਿੱਥੇ ਜਾਏਗੀ?
ਹੂੰ, ਠੀਕ ਹੈ।
ਉੱਥੇ ਤਾਂ ਇੱਥੇ ਕਿੱਥੇ ਤਾਂ ਬਣਾਊਗੀ ਨਾ ਬਣਾਊਗੀ।
ਹੂੰ।
ਹੁਣ ਇਹ ਵੀ ਇਹਨਾਂ ਮੁੰ- ਮੁੰਡੇ ਵੀ ਲੇਬਰ ਕੰਮ ਕਰਦੇ ਨੇ, ਝੋਨੇ ਵੀ ਕਰਦੇ, ਕਣਕ ਕਿੱਥੇ ਜਾਣਗੇ?
ਹੂੰ। ਠੀਕ ਹੈ।
ਆਪੇ ਮੰਡੀ ਰਹਿਣਗੇ ਨਾ, ਤਾਂ ਉਹਨਾਂ ਕੰਮ ਸਵੇਰੇ ਉੱਠ ਕੇ ਕੰਮ ਅਰਲੀ ਮਾਰਨਿੰਗ ਕੰਮ ਲੱਗਣਾ ਹੈ।
ਹੂੰ।
ਸ਼ਾਮੀ ਲੇਟ ਆਂਦਾ, ਦਸ ਗਿਆਰਾਂ ਵੱਜ ਜਾਂਦੇ ਨੇ।
ਠੀਕ ਹੈ।
ਤੇ ਫਿਰ ਰੋਟੀ ਰੋਟੀ ਬਣਾਉਣੀ ਸਵੇਰੇ ਤਾਂ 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 ਹੀ ਜਾਣਗੇ, ਦੂਰ ਕਿੱਥੇ ਰਹਿਣਗੇ ਜਾ ਕੇ?
ਠੀਕ ਹੈ।
ਪਰਦੇਸੀ ਬੰਦੇ ਨੇ ਕਿੱਥੇ ਰਹਿਣਗੇ ਜਾ ਕੇ? ਰਹਿਣਗੇ ਤਾਂ ਬਹੁਤ ਚੀਜ਼ਾਂ।
ਠੀਕ ਹੈ।
ਕਿਤੇ ਵੀ ਰਹਿਣਾ, ਇੱਥੇ ਰਹਿਣ ਜਾਂ ਕਿੱਥੇ ਲਾਣਗੇ, ਝੁੱਗੀ ਤਾਂ ਲਾ ਕੇ ਰਹਿਣਗੇ। ਹੁਣ ਦੁਕਾਨਾਂ ਤਾਂ ਨਹੀਂ ਜਗ੍ਹਾ ਨਹੀਂ ਕਿੱਥੋਂ ਇਹਨੂੰ ਸਵਾਦ ਹੀ ਅਸੀਂ ਕਹਿ ਬਹਿ ਲਈਏ।
ਠੀਕ ਠੀਕ ਹੈ।
ਇਹ ਤਾਂ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਦਾ।
ਠੀਕ ਹੈ।
ਉਹਨੇ ਗਰੀਬ ਬੰਦਾ ਦਾ ਕੀ ਕਸੂਰ ਹੈ? ਵਿਚਾਰੇ ਕਿਤੇ ਜਾਂਦੇ ਨਹੀਂ। ਇਹਨਾਂ ਮੁੰਡੇ ਕੰਮ ਕਰਦੇ ਨੇ, ਮੰਡੀ 'ਚ ਕਰਦੇ ਨੇ, ਕੋਈ ਅ, ਅ, ਮਾ ਸੋਨਾ ਸੂ ਕੂੜਾ ਚੱਕ ਕੇ ਨਾਲ ਗੁਜ਼ਾਰਾ ਕਰਦੇ ਨੇ ਆਪਦਾ।
ਹੂੰ। ਹੂੰ।
ਵੀਹ ਬਾਈ ਸਾਲ ਹੋ ਗਏ ਇਹਨਾਂ ਨੂੰ, ਕਿਸੇ ਅੱਜ ਤੱਕ ਨਹੀਂ ਬੁਲਾਇਆ ਇਹਨਾਂ ਨੂੰ।
ਠੀਕ ਹੈ।
ਆ ਪਹਿਲੀ ਦਫਾ ਦੇਖਿਆ ਕੰਮ ਹੋ ਰਿਹਾ ਹੈ।
ਮਤਲਬ ਇਹ ਮਾੜੀ ਗੱਲ ਹੈ।
ਬਹੁਤ ਮਾੜੀ ਗੱਲ ਹੈ ਜੀ।
ਠੀਕ ਹੈ।
ਜਿਹਦਾ ਗਾਡਾ ਨਾ ਗਰੀਬਾਂ ਦਾ ਅੱਗੇ ਥੋੜੀ ਕਰੋਪੀ ਪੰਜਾਬ ਵਿੱਚ ਹੈਗੀ ਹੈ।
ਠੀਕ ਹੈ।
ਤੇ ਕਰੋਪੀ ਐਵੇਂ ਦੀ ਆਪਾਂ ਮਾੜਾ ਕਰਦੇ ਹਾਂ ਤਾਂ ਤਾਈ ਕਰੋਪੀ ਆਦੀ, ਹੋਰ ਕੀ ਆਉਂਦੀਆਂ ਨੇ।
ਠੀਕ।
अपना
ਨੀਤੂ।
क्या समस्या आ रही है आपको?
हमन को आ रही है, हमारे को यहाँ बीस साल हो गए हमें रहते रहते। बच्चे काम कर लेते हैं, पहली सौ का मंडी में लग जाते हैं और कबाड़ चुग लेते हैं हम बस।
तो मंडी में बताया जा रहा है कि झोने के सीजन में चोरियां की घटना, वो कौन करता है फिर?
वो ये नई झुग्गी आई है ना, हमें तो बीस साल हो गई इधर।
आप क्या काम करते हो?
हम ये वेटर के काम करते हैं, बच्चे बैठ।
तो फिर आप अब कहाँ जाओगे?
अब कहाँ जाएंगे, कोई ठिकाना ही नहीं हमारा।
ਨਾਮ ਕੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੈ ਜੀ?
ਆ ਪਬਲਿਕ ਪ੍ਰਾਪਰਟੀ ਤੇ ਜਿੰਨੇ ਵੀ ਇਨਕਰੋਚਮੈਂਟ ਹੈ, ਇਹਨੂੰ ਅਸੀਂ ਮੰਡੀ 'ਚ ਰਿਮੂਵ ਕਰ ਰਹੇ ਹਾਂ। ਮੰਡੀ 'ਚ ਚੋਰੀਆਂ ਹੁੰਦੀਆਂ ਸੀਜ਼ਨ ਦੌਰਾਨ ਤੇ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਜਿਹੜੀ ਇਨਕਰੋਚਮੈਂਟ ਹੈ, ਸਾਰੀ ਰਿਮੂਵ ਕਰਾਂਗੇ।
ਇਸ ਤਰ੍ਹਾਂ ਸੀ, ਇਹ ਮਾਰਕੀਟ ਕਮੇਟੀ ਦੇ ਅੰਦਰ ਝੋਨੇ ਦਾ ਸੀਜ਼ਨ ਚੱਲਦਾ, ਮੰਡੀ ਦੇ ਵਿੱਚ ਜਿਹੜੀ ਗਰੀਬ ਜਨਤਾ ਝੋ ਝੁੱਗੀਆਂ ਝੌਂਪੜੀਆਂ ਪਾ ਕੇ ਬੈਠੀ ਹੋਈ ਹੈ, ਉਹਨਾਂ ਵਾਸਤੇ ਸੀ। ਕਿਸਾਨਾਂ ਨੂੰ ਵੀ ਤੰਗੀ ਆਉਂਦੀ ਹੈ, ਇੱਥੇ ਥਾਂ ਥੋੜ੍ਹੀ ਪੈ ਜਾਂਦੀ ਹੈ, ਇਸ ਕਰਕੇ ਇਹਨਾਂ ਨੂੰ ਪਾਸੇ ਕਰਾ ਰਹੇ ਆ ਇੱਥੇ। ਉਹਨਾਂ ਦੀ ਸੁਰੱਖਿਆ ਵਾਸਤੇ ਅਸੀਂ ਆਏ ਹੋਏ ਹਾਂ ਮਾਰਕੀਟ ਕਮੇਟੀ ਅਬੋਹਰ ਦੀ। ਹਾਂਜੀ।
ਕੋਈ ਇਹਨਾਂ ਦਾ ਕੋਈ ਹੁਣ ਪ੍ਰਾ- ਹੋਰ ਕੀਤਾ ਜਾਵੇਗਾ, ਕਿਤੇ ਹੋਰ ਕਿੱਥੇ ਭੇਜਿਆ ਜਾਊਗਾ ਜੀ ਇਹਨਾਂ ਨੂੰ ਕੋਈ?
ਇਹ ਤਾਂ ਵੇਖੋ ਹੁਣ ਇਹਨਾਂ ਕਮੇਟੀ ਵਾਲਿਆਂ ਨਾਲ ਹੀ ਆ ਅਸੀਂ, ਜੇ ਵੀ ਹੋਊਗਾ ਉਵੇਂ ਕਰਦੇ ਹਾਂ ਐਡਜਸਟਮੈਂਟ ਕਿਤੇ ਪਾਸੇ।
ਕਿੰਨੀ ਕੁ ਝੁੱਗੀ ਝੌਂਪੜੀਆਂ ਸੀਗੀਆਂ ਮੰਡੀ ਵਿੱਚ ਜੀ ਇਹਨਾਂ ਦੇ?
ਆ ਤੁਹਾਡੇ ਸਾਹਮਣੇ ਹੀ ਆ, ਜਿਹੜੀਆਂ ਪਿੱਛੇ ਵੀ ਹੈਗੀਆਂ ਸੀਗੀਆਂ, ਕੋਈ ਹੋਣਗੇ ਚਾਲੀ ਪੰਜਾਹ ਦੇ ਕਰੀਬ ਹੋਣਗੇ।
ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜੀ ਕੋਈ?
ਕੋਈ ਨਹੀਂ, ਹਜੇ ਕੋਈ ਨਹੀਂ, ਕਿਸੇ ਨੇ ਕੁਛ ਨਹੀਂ ਹੋਇਆ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।